ਪਿੰਡ ਅਨਗੜ੍ਹ ਵਿਖੇ ਪੀਰ ਬਾਬਾ ਸ਼ਾਦੀ ਸ਼ਾਹ ਜੀ ਦਾ ਸਾਲਾਨਾ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਕੁਸ਼ਤੀ ਮੁਕਾਬਲੇ ਵੀ ਕਰਵਾਏ ਗਏ। ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਕਮਲ ਪਹਿਲਵਾਨ, ਕੁਲਦੀਪ ਸਿੰਘ, ਕੌਂਸਲਰ ਸੱਤੀ ਪਹਿਲਵਾਨ, ਪਰਮਜੀਤ ਚੋਪੜਾ, ਬਾਬਾ ਬਲਦੇਵ ਸਿੰਘ, ਅਮਨ ਕੁਮਾਰ ਅਤੇ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ।
ਬਾਬਾ ਸ਼ਾਦੀ ਸ਼ਾਹ ਦੇ ਮੇਲੇ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੂਰੀਆਂ ਰੌਣਕਾਂ ਲੱਗੀਆਂ ਨੇ। ਸੋ ਅੱਜ ਕੁਸ਼ਤੀ ਮੁਕਾਬਲੇ ਹੋਏ ਨੇ, ਬਹੁਤ ਵੱਡੇ ਲੈਵਲ ਤੇ ਪਹਿਲਵਾਨ ਆਏ ਨੇ। ਸੋ ਮੈਂ ਸਮਝਦਾ ਹਰ ਸਾਲ ਹੀ ਇੱਥੇ ਬਹੁਤ ਵੱਡਾ ਮੇਲਾ ਲੱਗਦਾ। ਸੋ ਬਾਬਾ ਜੀ ਦੀ ਅਪਾਰ ਕਿਰਪਾ ਹੈ। ਸੋ ਉਹਨਾਂ ਦਾ ਸਾਰੀਆਂ ਸੰਗਤਾਂ ਦੇ ਆਸ਼ੀਰਵਾਦ ਆ, ਇਸ ਤਰ੍ਹਾਂ ਹੀ ਉਹਨਾਂ ਦਾ ਆਸ਼ੀਰਵਾਦ ਬਣਿਆ ਰਵੇ, ਸਾਰੇ ਖੁਸ਼ੀਆਂ ਮਾਣ, ਸਾਰੇ ਤਰੱਕੀਆਂ ਕਰਨ, ਇਹੋ ਹੀ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਆ। ਸੋ ਮੈਂ ਸਾਰੀ ਕਮੇਟੀ ਨੂੰ, ਸਾਰੇ ਕੌਂਸਲ ਸਾਹਿਬਾਨ ਆਏ ਨੇ, ਸੋ ਮੈਂ ਸਾਰਿਆਂ ਦਾ ਧੰਨਵਾਦ ਕਰਨਾ, ਸਾਰਿਆਂ ਨੂੰ ਮੁਬਾਰਕਬਾਦ ਦਿੰਦਾ।
ਇਹ ਹਰ ਸਾਲ ਦੀ ਤਰ੍ਹਾਂ ਐਰਕੀ ਸਾਲ ਵੀ ਖੁਸ਼ੀਆਂ ਭਰਿਆ ਦਿਨ ਆਇਆ। ਲੋਕੀ ਬੜੀਆਂ ਆਪਣੀਆਂ ਆਸ ਮੁਰਾਦਾਂ ਦੇ ਨਾਲ ਆਉਂਦੇ ਨੇ, ਜਿਨ੍ਹਾਂ ਦੀਆਂ ਝੋਲੀਆਂ ਭਰਦੀਆਂ ਉਹ ਨੱਚਦੇ ਟੱਪਦੇ ਆਉਂਦੇ ਆ। ਹਮੇਸ਼ਾ ਨਸ਼ੇ ਦੇ ਵਿਰੁੱਧ ਰਹੀਦਾ ਅਸੀਂ। ਕਾਂਗਰਸ ਸਰਕਾਰ ਜਿਹੜੀ ਹੈ ਔਰ ਸੋਨੀ ਸਾਹਿਬ ਨੇ ਹਮੇਸ਼ਾ ਹੀ ਨਸ਼ੇ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਹੈ ਇਹਨਾਂ ਨੂੰ ਸਾਰਿਆਂ ਨੂੰ। ਤੇ ਇਸ ਹਰ ਸਾਲ ਮੇਲੇ ਹੁੰਦੇ ਆ ਖੁਸ਼ੀਆਂ ਭਰਾ, ਤੇ ਆਪਾਂ ਤਾਂ ਇਹੋ ਹੀ ਕਹਾਂਗੇ ਕਿ ਨਸ਼ੇ ਤੋਂ ਦੂਰ ਰਹੋ।